ਕਿ ਹਾਥੀ ਦੇ ਦੰਦ ਖਾਣ ਦੇ ਹੋਰ ਤੇ ਦਿਖਾਣ ਦੇ ਹੋਰ, ਇਹ ਚੰਨੀ ਸਾਹਿਬ ਤੇ ਲਾਗੂ ਹੁੰਦੀ ਹੈ ਗੱਲ। ਉਹ ਵੀ ਕਿਉਂ? ਕਿਉਂਕਿ ਅੱਜ ਉਹ ਕਹਿੰਦੇ ਆ ਕਿ ਜਿਹੜਾ ਸ਼੍ਰੀ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣਾ, ਉਹਦੇ ਲਈ ਸੰਬੰਧਿਤ ਪਿੰਡ ਆ ਜਿਹੜੇ ਆ ਜਾਂ ਬਲਾਕ ਆ, ਉਹਨਾਂ ਦੀ ਪੰਚਾਇਤਾਂ ਦੇ ਮਤੇ ਅਤੇ ਗ੍ਰਾਮ ਸਭਾ ਦੇ ਮਤੇ ਪਵਾਉਣੇ ਜ਼ਰੂਰੀ ਚਾਹੀਦੇ ਹਨ। ਮੰਨ ਲਿਆ ਤੁਹਾਡੀ ਗੱਲ ਸਹੀ ਆ, ਪਰ ਜਦੋਂ ਤੁਸੀਂ ਆਪਣੀ ਸਰਕਾਰ ਵਿੱਚ ਕੈਬਨਿਟ ਮੰਤਰੀ ਸੀ, ਉਦੋਂ ਸਾਡੇ ਚਮਕੌਰ ਸਾਹਿਬ ਬਲਾਕ ਵਿੱਚ ਧੌਲਰਾ ਪਿੰਡ ਦੀ ਜ਼ਮੀਨ ਆ ਜਿਹੜੀ ਇੱਕ ਕੈਂਸਰ ਮਿਲ, ਕੈਂਸਰ ਮਿਲ ਕਹਿ ਰਹੇ ਆ ਤਾਂ ਕਰਕੇ ਕਿਉਂਕਿ ਉਹਦੇ ਨਾਲ ਬਿਮਾਰੀਆਂ ਫੈਲਦੀਆਂ, ਇਹ ਤਾਂ ਮੈਂ ਕਹਿੰਦਾ ਕਿ ਤੁਹਾਡੀ ਕੈਬਨਿਟ ਮੰਤਰੀ ਹੁੰਦੇ ਹੋਏ ਤੁਸੀਂ ਇਹ ਜ਼ਮੀਨ ਉਹਨਾਂ ਨੂੰ ਅਕਵਾਇਰ ਕਰਨ ਵਿੱਚ ਮਦਦ ਕਰੀ, ਤਾਂ ਕਹਿੰਦਾ ਕਿਉਂਕਿ ਸਰਕਾਰ ਤੁਸੀਂ ਤੇ ਤੁਸੀਂ ਨਹੀਂ ਬੋਲੇ। ਤੁਸੀਂ ਭਾਵੇਂ ਅੱਜ ਲੱਖ ਇਹ ਕਹਿ ਦਿਓ ਕਿ ਮੇਰਾ ਇਹਦੇ ਵਿੱਚ ਕੋਈ ਰੋਲ ਨਹੀਂ, ਪਰ ਜ਼ਮੀਨ ਅਕਵਾਇਰ ਹੁੰਦੀ ਹੈ, ਦਰਜਨਾਂ ਦੇ ਕਰੀਬ ਪਿੰਡ ਜਿਹਦੇ ਨਾਲ ਅਫੈਕਟ ਹੋਣੇ ਆ, ਦਰਜਨਾਂ ਕੇ 100 ਦੇ ਕਰੀਬ ਲਾਗ ਪਾਸ ਦੇ ਪਿੰਡ ਆ, ਚਾਹੇ ਉਹ ਸਮਰਾਲੇ ਹਲਕੇ ਦੇ ਹੋਣ, ਚਾਹੇ ਸਾਡੇ ਚਮਕੌਰ ਸਾਹਿਬ ਹਲਕੇ ਦੇ ਹੋਣ, ਜਿੰਨੇ ਵੀ ਪਿੰਡ ਲੱਗਦੇ ਆ ਆਲੇ ਦੁਆਲੇ, ਉਹ ਸਾਰਾ ਵਾਤਾਵਰਨ ਦੂਸ਼ਿਤ ਹੋਣਾ। ਉਦੋਂ ਤੁਸੀਂ ਕਿੰਨੇ ਕੁ ਮਤੇ ਪਵਾਏ ਆ? ਕੀ ਗੱਲ, ਉਦੋਂ ਮਤਿਆਂ ਦੀ ਲੋੜ ਨਹੀਂ ਸੀ ਜਾਂ ਪੰਚਾਇਤਾਂ ਦੀ ਕੋਈ ਹੋਂਦ ਨਹੀਂ ਸੀ? ਇਹ ਗੱਲਾਂ ਤੁਸੀਂ ਲੋਕਾਂ ਨੂੰ ਗੁੰਮਰਾਹ ਕਰਨਾ ਛੱਡ ਦਿਓ। ਲੋਕ ਸਭ ਕੁਝ ਜਾਣਦੇ ਆ ਕਿ ਤੁਸੀਂ ਇਹ ਸਿਰਫ ਤੇ ਸਿਰਫ ਇੱਕ ਰਾਜਨੀਤਿਕ ਸਟੰਟ ਖੇਡਦੇ ਆ। ਉਦੋਂ ਵੀ ਤੁਸੀਂ ਇਹ ਗੱਲਾਂ ਕਰ ਸਕਦੇ ਸੀ, ਉਦੋਂ ਤਾਂ ਧੱਕੇ ਨਾਲ ਜ਼ਮੀਨ ਆ ਜਿਹੜੀ ਉਹ ਲੈ ਹੋਈ ਆ। ਇਹੀ ਗੱਲਾਂ ਉਦੋਂ ਕਿਉਂ ਨਹੀਂ ਯਾਦ ਆਈਆਂ ਤੁਹਾਨੂੰ? ਅੱਜ ਦਾ ਤੁਸੀਂ ਰਾਜਨੀਤੀ ਦਾ ਇੱਕ ਸਟੰਟ ਖੇਡਦੇ ਆ, ਇਹ ਗੱਲਾਂ ਹੁਣ ਪੁਰਾਣੀਆਂ ਹੋ ਗਈਆਂ। ਇਹ ਤੁਹਾਡੇ ਜਿਹੜੇ ਸ਼ੋਸ਼ੇਬਾਜ਼ੀਆਂ ਇਹ ਨਹੀਂ ਚੱਲਣੀਆਂ, ਇਹ ਤੇ ਦੂਰ ਰਿਹਾ ਕਰੋ। ਸੁਰਖੀਆਂ 'ਚ ਰਹਿਣ ਲਈ ਤੁਸੀਂ ਜਿਹੜਾ ਇਹ ਸਟੰਟ ਰੋਜ਼ ਕਰਦੇ ਆ, ਇਹ ਨਾ ਕਰਿਆ ਕਰੋ। ਸੋ ਮੇਰੀ ਤਾਂ ਇਹ ਗੁਜ਼ਾਰਿਸ਼ ਆ ਤੁਹਾਨੂੰ ਕਿ ਪਹਿਲਾਂ ਆਪਣਾ ਕਾਰਜਕਾਲ ਦੇਖ ਲਿਆ ਕਰੋ, ਤੁਹਾਡੇ ਕਾਰਜਕਾਲ 'ਚ ਕੀ ਹੋਇਆ। ਉਹ ਟਾਈਮ ਤੁਹਾਡੇ ਟਾਈਮ 'ਚ ਬਹੁਤ ਘੱਟ ਪੰਚਾਇਤਾਂ ਨੇ ਮਤੇ ਵੀ ਇਹਦੇ ਖਿਲਾਫ ਪਾਏ, ਤੇ ਜਦੋਂ ਸ੍ਰੀ ਚਮਕੌਰ ਸਾਹਿਬ ਮੋਰਚੇ ਨੇ ਸੰਘਰਸ਼ ਵਿੱਢਿਆ ਤਾਂ ਅੱਜ ਦੇ ਸਮੇਂ ਤਕਰੀਬਨ 100 ਦੇ ਕਰੀਬ ਪਿੰਡਾਂ ਨੇ ਇਸ ਕੈਂਸਰ ਮਿਲ ਜਿਹੜੀ ਇਹ ਰੁਚਰਾ ਪੇਪਰ ਮਿਲ ਆ, ਉਹਦੇ ਖਿਲਾਫ ਮਤੇ ਪਾ ਦਿੱਤੇ ਆ। ਪਰ ਜਦੋਂ ਤੁਸੀਂ ਕੈਬਨਿਟ ਮੰਤਰੀ ਸੀ, ਤੁਹਾਡੀ ਰਾਜਸੀ ਦਬਾਅ ਕਾਰਨ ਪੰਚਾਇਤਾਂ ਵੀ ਮਜਬੂਰ ਸਨ, ਉਹ ਵੀ ਡਰਦੀਆਂ ਪੇਪਰ ਮਿਲ ਦੇ ਖਿਲਾਫ ਨਹੀਂ ਤੀਆਂ ਬੋਲਦੀਆਂ। ਪਰ ਅੱਜ ਲੋਕਾਂ ਨੇ ਆਪਣਾ ਜਿਹੜਾ ਪੰਚਾਇਤਾਂ ਨੇ ਅਤੇ ਲੋਕਾਂ ਦੇ ਜਿਹੜਾ ਇਕੱਠ ਆ, ਏਕਾ ਹੈ, ਉਹਨੇ ਲੋਕਾਂ ਨੂੰ ਹੌਸਲਾ ਦਿੱਤਾ ਹੈ। ਪੰਚਾਇਤਾਂ ਆਪ ਮੁਹਾਰੇ ਮਤੇ ਪਾਉਂਦੀਆਂ, ਸ੍ਰੀ ਚਮਕੌਰ ਸਾਹਿਬ ਮੋਰਚੇ ਨੂੰ ਵੀ ਸਪੋਰਟ ਮਿਲ ਰਹੀ ਆ ਤੇ ਉਹ ਸਾਰੇ ਆਪਣੇ ਇਲਾਕੇ ਨੂੰ ਬਚਾਉਣ ਲਈ ਲੱਗੇ ਹੋਏ ਆ, ਨਾ ਕਿ ਤੁਹਾਡੇ ਤਰ੍ਹਾਂ ਜਦੋਂ ਤੁਸੀਂ ਸੱਤਾ 'ਚ ਹੁੰਦੇ ਆ, ਸੱਤਾ 'ਚ ਤੁਸੀਂ ਕੁਝ ਹੋਰ ਕਹਿੰਦੇ ਆ, ਸੱਤਾ ਤੋਂ ਬਾਹਰ ਅੱਜ ਤੁਸੀਂ ਲੋਕ ਹਿਤੈਸ਼ੀ ਜਾਂ ਪਿੰਡਾਂ ਦੇ ਹਿਤੈਸ਼ੀ ਬਣਨ ਦੀ ਕੋਸ਼ਿਸ਼ ਕਰ ਰਹੇ ਆ। ਧੰਨਵਾਦ ਜੀ।